ਹਾਏ ਹਾਏ, ਔਂਤਰਾ ਚੈਨ ਹੀ ਨਹੀਂ ਆਉਣ ਡਿਆ। ਲੱਖ ਰੁਪਈਆ ਲੈ ਕੇ ਤੇ ਮਿੰਟ 'ਚ ਗਾਂਹ ਹੋਈ। ਹੈਂ, ਸਮਝ ਨਹੀਂ ਆਉਣ ਡਈ ਵੀ ਕੀ ਸਿਰ 'ਚ ਧੂੜ ਦਿੰਦੀ ਆਣ ਕੇ, ਜਿਹੜਾ ਉਸੇ ਵੇਲੇ ਨਿਆਣੇ ਵੀ ਵਿਕ ਜਾਂਦੇ ਆ, ਇਹ ਵੀ ਵਿਕ ਜਾਂਦੇ। ਇੱਕ ਵਾਰੀ ਆਪਣੇ ਘਰ ਵੱਲ ਹੀ ਵੇਂਹਦੇ ਵੀ ਸਾਨੂੰ ਵੀ ਆਪਣੇ ਘਰ ਦੀ ਲੋੜ ਵਾ। ਉਸੇ ਵੇਲੇ ਲੱਖ ਰੁਪਈਆ ਉਹਦੀ ਮੁੱਠ ਵਿੱਚ ਦੇਤਾ ਵਾ। ਮੈਨੂੰ ਤੇ ਪਤਾ ਵਾ ਉਹ ਲੱਖ ਰੁਪਈਆ ਡੁੱਬ ਗਿਆ। ਉਹਦੇ ਘਰ ਵਾਲੇ ਨੇ ਦੇਣਾ ਵਾ? ਉਹਨੇ ਤੇ ਕਦੀ ਵੀ ਨਹੀਂ ਦੇਣਾ। ਨਾ ਉਹ ਇੱਥੇ ਵੜਦਾ ਵਾ ਤੇ ਨਾ ਉਹਨੇ ਪੈਸੇ ਦੇਣੇ ਆ। ਪਰ ਮੈਂ ਕੀ ਕਰਾਂ, ਮੈਨੂੰ ਹਜਮ ਨਹੀਂ ਹੋਣ ਡਿਆ। ਕੋਈ ਨਹੀਂ, ਲੰਘ ਲੈਣ ਦੇ ਮਹੀਨਾ ਕੁ, ਮੈਂ ਵੀ ਕੋਈ ਨਾ ਕੋਈ ਬਹਾਨਾ ਮਾਰ ਕੇ ਤੇ ਪੈਸੇ ਮੰਗਾਉਣੇ ਆ। ਗਲ 'ਚ ਦਊਂਗੀ ਨਾ ਗੂਠਾ ਵੀ ਦੇ ਕੇ ਜਾ ਜਿੱਦਾਂ ਲੈ ਕੇ ਗਈ ਆ। ਇੱਕ ਤੇ ਆੜੀ ਮਾਈ ਆ ਨਾ ਵੱਢਣ ਵਾਲੀ, ਸਾਰੇ ਸਿਆਪੇ ਦੀ ਜੜ ਤੇ ਇਹ ਆ, ਜਿਹਨੇ ਕੁੜੀ ਨੂੰ ਭੂਏ ਚੜਾਇਆ ਵਾ। ਉਹੋ ਹੀ ਕਹਿੰਦੀ ਆ ਫਸਲ ਆਈ ਆ ਤੇ ਆ ਜਾ, ਲੈ ਜਾ ਆਣ ਕੇ ਦਵਾ ਦਵ। ਉਦਾਂ ਇੱਕ ਕਿੱਲਾ ਉਹਦੇ ਨਾਂ ਲਾ ਦਿੰਦੀ, ਸਾਡੀ ਖਲਾਸੀ ਕਰਾ ਦਿੰਦੀ। ਕੀ ਕਰਾਂ ਮੈਂ, ਮੈਨੂੰ ਤਾਂ ਸਮਝ ਕੋਈ ਨਹੀਂ ਆਉਣ ਡਈ। ਨਾ ਔਂਤਰਾ ਚੈਨ ਆਉਣ ਡਿਆ ਵਾ। ਇਹ ਵੀ ਭੈਣ ਨੂੰ ਚੜਾਉਣ ਗਿਆ, ਖਰੇ ਉਹਦੇ ਘਰ ਹੀ ਚਲ ਗਿਆ ਵਾ। ਆਂਦਾ ਬੱਸੇ ਚੜਾ ਕੇ ਆ ਜਾਣਾ ਵਾ, ਬੱਸੇ ਨਹੀਂ ਚੜਾਉਣ ਗਿਆ, ਪੱਕਾ ਉਹਦੇ ਘਰ ਦੇ ਅਗਾੜੀ ਤਾਰ ਕੇ ਜਾਊਗਾ। ਲੱਖ ਰੁਪਈਆ ਜੀ ਹੋਇਆ ਭੈਣ ਦੇ ਕੋਲ, ਡਰ ਜੂ ਹੋਇਆ ਫਿਰ ਵੀ ਭੈਣ ਦੇ ਸਿਰ 'ਚ ਕੋਈ ਮਾਰ ਨਾ ਦੇਵੇ ਕੁਛ। ਹਾਏ ਹਾਏ ਰੱਬਾ, ਮੈਂ ਕੀ ਕਰਾਂ? ਮੈਂ ਤੇ ਐਵੇਂ ਦਾ ਪਾਗਲ ਹੀ ਹੋ ਜਾਣਾ ਵਾ ਸੋਚ ਸੋਚ ਕੇ। ਚੱਲ ਕੋਈ ਨਹੀਂ, ਹੁਣ ਮਹੀਨਾ ਤੇ ਔਖਾ ਸੌਖਾ ਮੈਨੂੰ ਕੱਢਣਾ ਹੀ ਪੈਣਾ ਵਾ, ਪਰ ਇੱਕ ਵਾਰੀ ਇਹਨੂੰ ਤੇ ਆ ਲੈਣ ਦੇ, ਇਹਦੀ ਬੰਦੇ ਦੀ ਕਲਾਸ ਤਾਂ ਮੈਂ ਚੱਜ ਨਾਲ ਲਾਉਣੀ ਆ ਨਾ ਵੀ ਤੂੰ ਮੈਨੂੰ ਕੀ ਸਮਝਿਆ ਵਾ। ਚੱਲ ਕੋਈ ਨਹੀਂ, ਵੇਹਨੀ ਆ ਜਾ ਕੇ, ਅਜੇ ਆਇਆ ਵਾ ਕਿ ਨਹੀਂ।
ਇੱਥੇ ਕਿਤੇ ਹੈ ਨਹੀਂ, ਕਿਤੇ ਮਗਰ ਹੀ ਦਫਾ ਹੋਈ ਹੈ। ਚੱਲ ਯਾਰ, ਫਿਕਰ ਮੁੱਕਾ ਈ ਉਹ। ਕਿਤੇ ਡਰ ਸੀ ਮੈਨੂੰ, ਭੈਣ ਵਿਚਾਰੀ ਇਕੱਲੀ ਆ, ਕਿੱਥੇ ਬੱਸੇ ਬੱਸੇ ਖੱਜਲ ਹੁੰਦੀ ਜਾਊਗੀ। ਘਰ ਅਗਾੜੀ ਲਾ ਆਇਆ ਵਾਂ। ਰਾਹ 'ਚ ਨੇੜੀ ਝੱਖੜ ਤੇ ਬਥੇਰਾ ਹੈ, ਪਰ ਬੰਦਾ ਕੀ ਕਰੇ ਹੁਣ, ਭੈਣ ਭਰਾ ਕਰਕੇ ਜਫਰ ਗਾਲਣਾ ਪੈਂਦਾ ਵਾ। ਚੱਲ ਮਨਾ, ਘੜੀ ਰੈਸਟ ਕਰ।
ਅੱਛਾ, ਤੇ ਭੈਣ ਨੂੰ ਗੇਟ ਅਗਾੜੀ ਤਾਰ ਕੇ ਆਏ ਜੇ?
ਉਹ ਲੈ, ਬੱਸੇ ਚੜ੍ਹ ਕੇ ਆਇਆ ਵਾਂ, ਗੇਟ ਅਗਾੜੀ ਲਾਹ ਕੇ ਆਇਆ ਇੱਥੇ।
ਤੇ ਤੁਹਾਡਾ ਕੀ ਇਰਾਦਾ, ਮੇਰੇ ਕੰਨ ਹੈ ਨਹੀਂ ਨਾਲ? ਮੈਂ ਸੁਣ ਲਿਆ ਵਾ ਤੁਹਾਨੂੰ ਗੱਲਾਂ ਕਰਦਿਆਂ ਨੂੰ ਵੀ ਗੇਟ ਅਗਾੜੀ ਲਾਹ ਆਇਆ, ਮੇਰਾ ਫਿਕਰ ਮੁੱਕਾ। ਨਾ ਭੈਣ ਦਾ ਤੇ ਬੜਾ ਫਿਕਰ ਵਾ ਤੇ ਮੇਰਾ ਕੋਈ ਫਿਕਰ ਨਹੀਂ। ਉਹਨੂੰ ਅਕਲ ਨਹੀਂ ਹੈਗੀ ਵੀ ਭਰਜਾਈ ਨੂੰ ਬੁਲਾ ਕੇ ਜਾਣਾ ਵਾ। ਮੈਨੂੰ ਜਾਣ ਲੱਗੀ ਨੇ ਕਿਤੇ ਨਾ ਸੱਤ ਨਾ ਕਸੱਤ।
ਮੇਰੀ ਗੱਲ ਸੁਣ ਲਾ, ਜੇ ਤੂੰ ਏਡੀ ਚੰਗੀ ਹੁੰਦੀ ਨਾ, ਤੂੰ ਜਿੱਥੇ ਹੁੰਦੀ ਨਾ, ਤੈਨੂੰ ਬੁਲਾ ਕੇ ਜਾਂਦੀ, ਹੈਂ?
ਐਡਾ ਮਾੜਾ ਮੋਦਾ ਕੀ ਕਰ ਛੱਡਿਆ ਵਾ? ਜਾਣ ਲੱਗੀ ਬੁਲਾ ਕੇ ਤੇ ਜਾਂਦੀ, ਹੁਣ ਆਉਣਾ ਕਿਹੜੇ ਨੱਕ ਨਾਲ ਮੁੜ ਕੇ ਇੱਥੇ? ਮੈਂ ਪੁੱਛੂੰਗੀ ਉਹਨੂੰ ਮੁੜ ਕੇ।
ਮੈਨੂੰ ਕੀ ਪਤਾ ਵਾ ਤੂੰ ਕਿਹੜੀ ਗੱਲ ਉਹਦੇ ਨਾਲ ਖਾਰ ਖਾਨੀ ਆ, ਹੈਂ?
ਤੁਹਾਨੂੰ ਨਹੀਂ ਪਤਾ? ਜਦੋਂ ਆਉਂਦੀ ਹੈ ਮੂੰਹ ਅੱਡਿਆ ਹੁੰਦਾ ਐਡਾ ਹਾਰਾ ਵੀ ਬਸ ਮੈਨੂੰ ਮਿਲ ਜਾਵੇ ਕੁਛ ਨਾ ਕੁਛ ਤੇ ਲੈ ਕੇ ਤੇ ਗਾਂਹ ਜਾਵਾਂ ਮੈਂ।
ਕੀ ਤੇਰਾ ਸਿਰ ਤੇ ਘਰ ਚੁੱਕ ਕੇ ਲੈ ਗਈ ਆ ਉਹ?
ਇਹੋ ਘਰ ਹੀ ਰਹਿ ਗਿਆ ਵਾ, ਬਾਕੀ ਤੇ ਲਈ ਜਾਣ ਡਈ ਹੌਲੀ ਹੌਲੀ। ਹੈਂ, ਤੇ ਤੁਸੀਂ ਅੱਖਾਂ ਤੇ ਬੱਧੀਆਂ ਪੱਟੀਆਂ, ਤੁਹਾਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਮੇਰੇ ਵੀ ਬੱਚੇ ਜਵਾਨ ਹੋਏ ਆ ਗਾੜੀ, ਅਸੀਂ ਉਹਨਾਂ ਤੇ ਕੱਲ ਨੂੰ ਕੋਈ ਪੈਸਾ ਧੇਲਾ ਲਾਉਣਾ ਵਾ। ਬਸ ਜਿੱਦਾਂ ਭੈਣ ਨੇ ਕਹਿਤਾ ਉਹਦਾ ਹੀ ਸਿਰ ਹਿਲਾਈ ਜਾਣਾ ਵਾ। ਕਦੇ ਨਾ ਚ ਵੀ ਜਵਾਬ ਦੇ ਦਿਆ ਕਰੋ ਵੀ ਹੈ ਨਹੀਂ ਹੁਣ ਸਾਡੇ ਕੋਲ।
ਉਹ ਮੇਰੀ ਪਹਿਲਾਂ ਗੱਲ ਸੁਣ ਲਾ, ਉਹ ਧੀ ਭੈਣ ਨੂੰ ਆਸ ਹੁੰਦੀ ਆ ਮਾਪਿਆਂ ਤੇ, ਠੀਕ ਆ? ਤੇ ਹੋਰ ਵਿਚਾਰੀ ਕਿਹਨੂੰ ਕਹਿੰਦੀ ਜਾ ਕੇ, ਹੈ?
ਇਹ ਧੀ ਨੂੰ ਤੇ ਜ਼ਿਆਦਾ ਹੀ ਆਸ ਵਾ, ਆਪਾਂ ਵੀ ਕਿਸੇ ਦੀਆਂ ਧੀਆਂ ਵਾ, ਅਸੀਂ ਨਹੀਂ ਕਦੀ ਕਿਸੇ ਨੂੰ ਤੋੜ ਤੋੜ ਖਾਦਾ।
ਮੇਰੀ ਗੱਲ ਸੁਣ ਲੈ ਗੱਲ, ਜੇ ਚਾਚੇ ਤਾਇਆ ਵੱਲ ਜਾਂਦੀ ਨਾ ਤੇ ਘਰਾਂ ਦਾ ਨਾਂ ਨਿਕਲਦਾ ਵਾ। ਉਹੀ ਗੱਲ।
ਨਿਕਲਦਾ ਵਾ ਨਾ।
ਪਤਾ ਨਹੀਂ ਕਿੱਥੇ ਪਲੀ ਆ ਤੂੰ, ਕਿਤੇ ਸਮਾਜ 'ਚ ਰਹੀ ਨਹੀਂ ਤੂੰ ਲੱਗਦੀ ਮੈਨੂੰ ਤੇ।
ਉਹ ਮੈਨੂੰ ਨਹੀਂ, ਜਿੱਦਣ ਵਿਆਹੀ ਸੀ ਸਭ ਕੁਝ ਵੇਖ ਕੇ ਵਿਆਹੀ ਸੀ ਨਾ, ਸਭ ਕੁਝ ਲੱਭਿਆ ਸੀਗਾ ਕਿ ਜਾਂ ਕੀਤਾ ਸੀ ਉਹਨਾਂ ਦੇ ਨਾਲ ਵੀ ਜਦੋਂ ਫਸਲ ਅਸੀਂ ਵੇਚਦੇ ਹੁੰਦੇ ਆ ਜਾ ਕਰ ਉਸੇ ਟਾਈਮ ਲੈਣ। ਸਾਨੂੰ ਨੀ ਗੀ ਲੋੜ ਆਪਣੇ ਘਰ ਦੀ। ਕੱਲ ਨੂੰ ਮੰਗੀ ਹਾਂ ਆਪਣੀ ਭੈਣ ਦੇ ਕੋਲੋਂ ਵੀ ਦੇ 2 ਲੱਖ ਰੁਪਈਆ, ਮੈਂ ਮੁੰਡੇ ਨੂੰ ਕਿਤੇ ਬਾਹਰ ਅੰਦਰ ਘੱਲਣਾ ਵਾ, ਫੇਰ ਵੇਖੂੰਗੀ ਮੈਂ ਵੀ ਕਿੰਨੀ ਕੁ ਮਦਦ ਕਰਦੀ ਤੇਰੀ ਭੈਣ।
ਉਹ ਜਾ ਜਾ, ਚੁੱਪ ਕਰ ਜਾ, ਉਹਦੇ ਕੋਲ ਬਥੇਰਾ ਕੁਛ ਵਾ। ਉਹੀ ਗੱਲ ਫੇਰ।
ਚੁੱਪ ਕਰ ਜਾ। ਜੇ ਉਹਦੇ ਕੋਲ ਬਥੇਰਾ ਕੁਛ ਹੋਵੇ ਨਾ, ਮੰਗਤਿਆਂ ਵਾਂਗੂ ਤੀਜੇ ਕੁ ਦਿਨ ਮੂੰਹ ਚੁੱਕ ਕੇ ਇੱਧਰ ਨੂੰ ਨਾ ਆਵੇ, ਆਪਣੇ ਘਰ ਬਵੇ ਆਰਾਮ ਦੇ ਨਾਲ।
ਮੇਰੀ ਗੱਲ ਸੁਣ ਲੈ, ਮੇਰਾ ਦਿਮਾਗ ਨਾ ਖਰਾਬ ਕਰ, ਮੈਂ ਥੱਕਿਆ ਹਾਰਿਆ ਉੱਥੋਂ ਆਇਆ ਵਾਂ ਅੱਗੇ।
ਆਹੋ, ਹੁਣ ਤੇ ਤੁਸੀਂ ਥੱਕਣਾ ਹੀ ਆ ਘਰ ਆਣ ਕੇ। ਭੈਣ ਨੂੰ ਲੱਖ ਰੁਪਈਆ ਦੇ ਕੇ ਤੇ ਬੂਹੇ ਗੜੀ ਜਤਾਰ ਆਏ ਜੇ, ਠੀਕ ਆ ਨਾ? ਘਰ ਆਣ ਕੇ ਥਕਾਵਟ ਸ਼ੁਰੂ ਹੋ ਜਾਂਦੀ ਹੈ ਤੁਹਾਨੂੰ। ਸੱਚੀਆਂ ਗੱਲਾਂ ਜੋ ਕਰਨੀ ਆ ਮੈਂ।
ਨਹੀਂ, ਹੋਰ ਉਹਨੂੰ ਫਿਰ ਅੰਮ੍ਰਿਤਸਰ ਲਾ ਕੇ ਆਉਂਦਾ ਹੈ, ਉਹਦੇ ਘਰ ਹੀ ਲਾ ਕੇ ਆਉਣਾ ਸੀ।
ਮਰਸਾ ਲਾ ਕੇ ਆਉਂਦਾ। ਅੱਖਾਂ ਨਾ ਕੱਢਿਆ ਕਰੋ ਮੇਰੇ ਵੱਲ ਬਹੁਤੀਆਂ।
ਅੱਖਾਂ ਨਾ ਕੱਲਿਆ ਕਰੋ ਤੇਰੇ ਘਰ ਦੀ ਕੀ ਫਿਰਦੀ ਆ, ਤੈਨੂੰ ਮੈਂ ਦੱਸਿਆ ਨਾ, ਚੁੱਪ ਕਰ ਜਾ ਹੁਣ।
ਚੁੱਪ ਕਰ ਜਾ। ਇੱਕ ਤੇ ਤੇਰੀ ਮਾਂ ਵੱਢਣ ਵਾਲੀ ਆ, ਅੰਦਰ ਬੈਠੀ ਕੁੜਕੁੜ ਕੁੜਕੁੜ ਕਰਦੀ ਰਹਿੰਦੀ ਆ।
ਉਹ ਖਬਰਦਾਰ ਜੇ ਮੇਰੀ ਮਾਤਾ ਨਾਲ ਲਿਆ ਤੇ।
ਖਬਰਦਾਰ ਕੀ ਕਰਾਂ ਫਿਰ ਮੈਂ? ਹੈ, ਮੈਨੂੰ ਕੱਢ ਦੋ ਘਰੋਂ ਬਾਹਰ ਤੇ ਤੁਹਾਨੂੰ ਠੰਡ ਪੈ ਜੇ।
ਓਏ ਅੱਗੇ ਗੋਡਿਆਂ ਤੋਂ ਤੇ ਲੈ ਲਿਆ ਉਹਨੂੰ, ਹੋਰ ਉਹਦਾ ਕੀ ਕਰਨਾ ਤੂੰ, ਹੈ?
ਨਾ ਮੈਂ ਲਿਆ ਉਹਨੂੰ ਗੋਡਿਆਂ ਤੋਂ, ਕੰਮ ਚੋਰ ਤੇ ਆਪ ਹੋਈ ਤੇਰੀ ਮਾਂ, ਨਾ ਕੋਈ ਕੰਮ ਕਰਦੀ ਆ ਨਾ ਕਾਰ ਕਰਦੀ ਆ।
ਉਹ ਮੇਰੀ ਗੱਲ ਸੁਣ ਲਾ, ਜਦੋਂ ਚੰਗੀ ਭਲੀ ਸੀ ਨਾ, ਤੂੰ ਵੀ ਸੈਰ ਸਪਾਟੇ ਤੇ ਰਹਿੰਦੀ ਸੀ, ਠੀਕ ਆ? ਅੱਜ ਉਹ ਭੈਣ ਕੋਲ ਤੇ ਅੱਜ ਕਦੀ ਪੇਕੇ ਤੇ ਅੱਜ ਕਦੀ ਕਿਤੇ ਤੇ ਕਿਤੇ, ਹੈ? ਜਿੱਦਣ ਦੀ ਉਹ ਪੈ ਗਈ ਤੈਨੂੰ ਪੈ ਗਿਆ ਤੇਰੇ ਗਲ 'ਚ ਫਾਹ, ਤੂੰ ਤਾਂ ਔਖੀ ਰਹਿੰਦੀ ਆ।
ਔਖੀ ਰਹਿਨੀ ਆ ਮੈਂ ਨਾ, ਪੈਸੇ ਲੈਣ ਤੇ ਬੜੀ ਛੇਤੀ ਆਉਂਦੀ ਆ, ਆਪਣੀ ਮਾਂ ਨੂੰ ਲੈ ਚੁੱਕ ਕੇ ਉੱਥੇ ਰੱਖੇ ਮਹੀਨਾ, ਮੈਨੂੰ ਪਤਾ ਲੱਗੇ ਮਾਂ ਦੀ ਸੇਵਾ ਕਰਦੀ ਆ।
ਉਹ ਮੇਰੀ ਗੱਲ ਸੁਣ ਲਾ, ਐਡਾ ਮੂੰਹ ਨਹੀਂ ਖੋਲੀ ਹੁੰਦਾ, ਸਮੇਂ ਦਾ ਪਤਾ ਕੋਈ ਨਹੀਂ ਕਿੱਥੇ ਮਾੜਾ ਹੋ ਜਾਣਾ ਵਾ, ਤੈਨੂੰ ਮੈਂ ਦੱਸਾਂ ਗੱਲ।
ਆ ਜੋੜੇ ਹੱਥ ਤੁਹਾਡੇ ਗਾੜੀ, ਆਪਣੀ ਜ਼ੁਬਾਨ ਨਾ ਕੱਢਿਆ ਕਰੋ ਬਹੁਤੀ ਬਾਹਰ।
ਟੋਪੀ ਕੱਢਿਆ ਕਰੋ ਜ਼ਬਾਨ, ਜਰ ਭੱਜ ਇੱਥੋਂ।
ਹਾਂ। ਆਹੋ ਭੱਜਣੀ ਆ।
ਮੇਰੀ ਗੱਲ ਸੁਣ ਲਾ, ਤੂੰ ਨਾ ਮੈਨੂੰ ਮਜਬੂਰ ਕਰਨ ਡਈ ਆ ਕੁਛ ਨਾ ਕੁਛ ਕਰਨ ਤੇ।
ਨਹੀਂ ਤੇ ਤੁਸੀਂ ਕਰਕੇ ਵੇਖ ਲਓ, ਕਰ ਲਓ ਤੁਸੀਂ ਜੋ ਕਰਨਾ ਵਾ, ਫੇਰ ਹੀ ਸ਼ਾਇਦ ਤੁਹਾਡੇ ਕਲੇਜੇ ਠੰਡ ਪੈ ਜੇ, ਨਾਲੇ ਤੁਹਾਡੀ ਭੈਣ ਦੇ ਪੈ ਜੇ, ਨਾਲੇ ਤੁਹਾਡੀ ਮਾਂ ਦੇ ਪੈ ਜੇ, ਠੀਕ ਆ ਨਾ?
ਮੈਂ ਨਾ ਤੈਨੂੰ ਦੱਸਾਂ, ਮੈਂ ਜਾਣਾ ਹੀ ਮਰਵਾ, ਤੈਨੂੰ ਦੱਸਾਂ ਗੱਲ, ਤੂੰ ਨਾ ਮੇਰਾ ਜੀਣਾ ਮੁਸ਼ਕਲ ਕਰ ਛੱਡਿਆ ਫੜ ਕੇ। ਜਿਹੜਾ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਵੀ ਮੇਰੇ ਦੁਆਲੇ ਜਾਂ ਮੇਰੀ ਮਾਂ ਦੇ ਦੁਆਲੇ ਜਾਂ ਕਿਸੇ ਦੇ ਦੁਆਲੇ, ਹੱਦ ਕੀਤੀ ਆ ਤੂੰ ਤੇ। ਇਹਨੂੰ ਤੇ ਬੰਦਾ ਖਲਾਸੀ ਕਰਾ ਕੇ ਨਾ ਇਹ ਜਹਾਨ ਤੋਂ ਬੰਦਾ ਚੱਲ ਜੇ, ਚੰਗੀ ਗੱਲ ਵਾ।
ਉਹ ਬਾਬਾ ਚੁੱਪ ਕਰੋ, ਐਵੇਂ ਨਾ ਹੁਣ ਇਹੋ ਜਿਹੀਆਂ ਗੱਲਾਂ ਕਰੀ ਜਾਓ।
ਇਹੋ ਜਿਹੀਆਂ ਗੱਲਾਂ ਨਾ ਕਰੋ, ਤਾਂ ਸਿਰ ਖਾਂਦੀ ਮੇਰਾ ਫਿਰ ਇੱਥੇ ਬਹਿ ਕੇ।
ਆਹੋ।
ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ, ਕੋਈ ਆਣ ਕੇ ਚੜ੍ਹਦੀ ਸਿਰ ਦੇ ਉੱਤੇ। ਓ ਜਾ ਭੱਜ ਜਾ ਇੱਥੋਂ। ਕੀ ਬੰਦਾ ਕਰੇ ਯਾਰ, ਕਿਹਦੀ ਮੰਨੇ ਤੇ ਕਿਹਦੀ ਛੱਡੇ, ਹੈਂ? ਹੱਦ ਹੋਈ ਇਹਦੇ ਵਾਲੀ। ਉਦੋਂ ਇੰਨਾ ਹਨੇਰੀ ਝੱਖੜ ਦੇ ਵਿੱਚ ਮੈਂ ਆਇਆ ਵਾਂ, ਇਹਨਾਂ ਨੇ ਕਿਤੇ ਆਣ ਕੇ ਪਾਣੀ ਪੁੱਛਾਂ ਜਾਂ ਕੋਈ ਗੱਲ ਕਰ ਗਈ, ਪਰ ਨਾ, ਇਹ ਜਨਾਨੀ ਦੇ ਸਿਰ ਤੇ ਮਾਸਾ ਟੱਸ ਦੀ ਮਾਸ ਨਹੀਂ ਤੇ ਸਵਾਏ ਲੜਾਈ ਤੋਂ ਇਹਨੂੰ ਕੰਮ ਕੋਈ ਨਹੀਂਗਾ ਦੁਨੀਆ ਦੇ ਉੱਤੇ।
ਹਾਏ ਹਾਏ, ਇਹ ਤੇ ਮਰਨ ਦੇ ਡਰਾਵੇ ਦੇਣ ਡਿਆ ਪਏ। ਪਤਾ ਨਹੀਂ ਕੀ ਗੱਲ ਵਾ, ਕਿਉਂ ਏਡੀ ਵੱਡੀ ਗੱਲ ਅੱਜ ਕਰਤੀ ਆ। ਨਹੀਂ ਨਹੀਂ ਬਾਬਾ, ਮੈਂ ਨਹੀਂ ਹੁਣ ਬੋਲਣਾ, ਮੈਂ ਨਹੀਂ ਆਪਣੀ ਜ਼ੁਬਾਨ ਖੋਲਣੀ ਹੁਣ। ਕੀ ਪਤਾ ਵਾ ਕੀ ਅੰਤਰਾ ਦਿਲ ਚ ਆਇਆ ਵਾ। ਇਹ ਨਾ ਹੋਵੇ ਖਿਜਿਆ ਖਪਿਆ ਕਿਤੇ ਮੇਰੇ ਪੇਕੇ ਹੀ ਫੋਨ ਕਰ ਦੇ। ਮੇਰੀ ਤੇ ਭਰਜਾਈ ਵੀ ਉਦਾਂ ਦੀ ਬੱਤੀ ਬੱਤੀ ਗੱਲਾਂ ਕਰਨ ਵਾਲੀ, ਤੇ ਭਰਾ ਮੇਰੇ ਨੇ ਤੇ ਉਹ ਮੇਰੀ ਬੇਇੱਜ਼ਤੀ ਕਰ ਦੇਣੀ ਆ। ਕੀ ਕਰਾਂ ਹੁਣ ਮੈਂ? ਉੱਥੇ ਤੇ ਮੇਰਾ ਟੌਰ ਟੱਪਾ ਬਣਿਆ ਵਾ ਵੀ ਆਪਣੀ ਸੱਸ ਨੂੰ ਸਾਂਭਦੀ ਆ, ਆਪਣਾ ਘਰ ਸਾਂਭਿਆ ਵਾ। ਪਰ ਜੇ ਉਹਨਾਂ ਨੂੰ ਪਤਾ ਲੱਗਾ ਵੀ ਮੈਂ ਇੰਨਾ ਤੰਗ ਕੀਤਾ ਇਹਨਾਂ ਨੂੰ, ਫਿਰ ਕੀ ਬਣੂਗਾ ਮੇਰਾ? ਮਨਾ, ਹੁਣ ਚੁੱਪ ਕਰਨ ਵਿੱਚ ਹੀ ਭਲਾਈ ਆ। ਚੁੱਪ ਕਰਕੇ ਮਹੀਨਾ ਕੱਢ ਜਾ, ਮੁੜ ਕੇ ਕੋਈ ਗੱਲ ਨਹੀਂ, ਫੇਰ ਮੈਂ ਉਹਦੀ ਜਾਨ ਵੱਢ ਵੱਢ ਖਾਣੀ ਆ ਵੀ ਇੱਥੇ ਪੈਸੇ ਦੇ ਕੇ ਜਾ ਸਾਡੇ। ਖਲਾਸੀ ਤੇ ਮੈਂ ਵੀ ਨਹੀਂ ਕਰਨੀ। ਕੋਈ ਨਹੀਂ, ਹੁਣ ਤੇ ਚੁੱਪ ਕਰਨਾ ਹੀ ਪੈਣਾ ਵਾ ਨਾ।
ਪੈਸੇ ਤੇ ਹੁਣ ਮੈਂ ਲੈ ਆਈ ਆ, ਪਤਾ ਨਹੀਂ ਕਿੱਥੇ ਚਲ ਗਏ ਆ। ਆਉਂਦੇ ਨਾ ਇਹਨਾਂ ਨੂੰ ਦੱਸਦੀ ਆ, ਬੜੇ ਖੁਸ਼ ਹੋਣਾ ਵਾ। ਚੱਲ ਮਿਲ ਗਏ ਆ ਪੈਸੇ ਤੇ ਮਿਲ ਗਏ ਆ, ਪਰ ਇੱਕ ਗੱਲ ਦਾ ਫਿਕਰ ਜਿਹਾ ਲੱਗਾ ਵਾ। ਹੁਣ ਇਹ ਨਹੀਂ ਪਤਾ ਵੀ ਮੇਰੇ ਬਾਅਦ ਵਿੱਚ ਨਾ ਮਾਤਾ ਦਾ ਕੀ ਹਾਲ ਹੋਇਆ ਹੋਣਾ ਵਾ, ਕਿਉਂਕਿ ਮੇਰੇ ਹੁੰਦੇ ਨਹੀਂ ਜ਼ਬਾਨ ਚਲਾਉਣੋਂ ਹਟਣ ਡਈ ਤੇ ਮੇਰੇ ਮਗਰੋਂ ਕੀ ਕਰਦੀ ਹੋਊਗੀ। ਚੱਲ ਵੀਰ ਹਟਾਊਗਾ ਤੇ ਸਹੀ, ਉਹਦੀ ਕਿਹੜੀ ਸੁਣਦੀ ਆ, ਉਹਨੂੰ ਵੀ ਤਾਂ ਗੱਲਾਂ ਬਾਤਾਂ ਬਥੇਰੀਆਂ ਕਰਦੀ ਆ। ਇਹਦਾ ਕੀ ਇਰਾਦਾ ਸੀ ਜਦੋਂ ਕਾਪੀ ਕੂਪੀ ਖੋਹੀ ਆ, ਮੈਨੂੰ ਪਤਾ ਨਹੀਂਗਾ? ਪਤਾ ਤੇ ਮੈਨੂੰ ਸਭ ਕੁਝ ਹੀ, ਪਰ ਮੈਂ ਵੀ ਚੁੱਪ ਕਰਕੇ ਨਾ ਸੁਣਦੀ ਰਹੀ ਵੀ ਜੇ ਮੈਂ ਪੈਸੇ ਨਾ ਖੜੇ ਤੇ ਜਾ ਕੇ ਤੇ ਉੱਥੇ ਬੇਇੱਜ਼ਤੀ ਹੋਣੀ ਆ। ਤੇ ਮਨਾ ਹੁਣ ਚੁੱਪ ਕਰਕੇ ਨਾ ਜੋ ਵੀ ਹੈਗਾ ਢਿੱਡ 'ਚ ਹੀ ਪਾ ਲਾ। ਚੱਲ ਉਹ ਤੇ ਫਿਰ ਵੀ ਵਿਚਾਰਾ ਚੰਗਾ ਵਾ, ਇਹਦੇ ਕੋਲ ਗੱਲਾਂ ਬਾਤਾਂ ਕਰਵਾ ਕੇ ਨਾ ਪੈਸੇ ਲੱਖ ਰੁਪਈਆ ਕਢਾ ਕੇ ਮੇਰੇ ਹੱਥ ਤੇ ਰੱਖਿਆ ਵੀ ਭੈਣ ਜਾ ਤੂੰ ਆਪਣੇ ਘਰ, ਕੋਈ ਨਹੀਂ ਮੈਂ ਸਾਂਭ ਲੂੰਗਾ। ਪਰ ਉਹਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਨਿਆਣੇ ਵੀ ਨਹੀਂ ਘਰ ਹੈਗੇ। ਆਉਣ ਲੱਗਿਆ ਚੱਲ ਮੈਂ ਮਿਲ ਕੇ ਆਉਂਦੀ, ਪਰ ਉਹ ਵੀ ਖੇਡਣ ਖੂਡਣ ਗਏ ਸੀਗੇ। ਕੋਈ ਗੱਲ ਨਹੀਂ, ਫੋਨ ਕਰੂੰਗੀ ਨਿਆਣਿਆਂ ਦੇ ਫੋਨ ਤੇ ਵੀ ਮੰਮੀ ਨਾਲ ਗੱਲ ਕਰਵਾਓ ਹਾਂ ਵੀ ਠੀਕ ਠਾਕ ਆ, ਬਾਅਦ ਵਿੱਚ ਕੋਈ ਗੱਲਬਾਤ ਨਹੀਂ ਹੋਈ। ਹੁਣ ਇਹ ਆ ਜਾਣ ਨਾ ਤਾਂ ਵਾ ਇਹਨਾਂ ਨਾਲ ਗੱਲ ਕਰਾਂ ਵੀ ਆਹ ਲਓ ਲੱਖ ਰੁਪਈਆ, ਮੇਰੇ ਵੱਲੋਂ ਮੱਝ ਲੈ ਆਓ ਤੇ ਮੇਰੇ ਵੱਲੋਂ ਜੋ ਮਰਜ਼ੀ ਲੈ ਆਓ।
ਰਮਨ।
ਹਾਂਜੀ।
ਇਹ ਪਾਣੀ ਦਾ ਲਿਆਈ ਗਲਾਸ ਇੱਕ।
ਲਿਆਉਂਦੀ ਆ। ਆ ਲਓ।
ਉਹ ਮੇਰੀ ਗੱਲ ਸੁਣ, ਪਾਣੀ ਤੇ ਮੈਂ ਪੀਣਾ ਵਾ, ਤੇ ਜਿਹੜੇ ਤੈਨੂੰ ਕੰਮ ਘਲਾਇਆ ਸੀ ਕੀਤਾ ਕਿ ਨਹੀਂ?
ਹੌਸਲਾ ਤੇ ਰੱਖੋ, ਪਾਣੀ ਤਾਂ ਘੁੱਟ ਅੰਦਰ ਸੁੱਟ ਲਓ। ਕੋਈ ਗੱਲ ਨਹੀਂ, ਉਹ ਕੰਮ ਕਰਕੇ ਹੀ ਆਈ ਆ। ਲਿਆਉਂਦੀ ਆ ਪੈਸੇ ਤਾਂ ਫੜਾ ਦਿੰਨੀ ਆ ਤੁਹਾਨੂੰ, ਪਾਣੀ ਪੀ ਲਓ ਪਹਿਲਾਂ।
ਮੈਂ ਕਿਤੇ ਗੱਲਾਂ ਬਾਤਾਂ ਨਾਲ ਜਿਹਨਾਂ ਸਾਰਦੀ।
ਆ ਲਓ, ਫੜੋ ਪੈਸੇ। ਹੁਣ ਜਾਨ ਪੈ ਗਈ ਆ। ਮੇਰੇ ਵੱਲੋਂ ਮੱਝ ਲੈ ਆਓ ਤੇ ਮੇਰੇ ਵੱਲੋਂ ਕੱਟੀ ਲੈ ਆਓ।
ਉਹਨਾਂ ਘਰ ਲੜਾਈ ਲੜੂਈ ਤੇ ਨਹੀਂ ਕੋਈ?
ਤੁਹਾਨੂੰ ਲੜਾਈ ਨਾਲ ਕੀ, ਤੁਹਾਨੂੰ ਪੈਸੇ ਨਾਲ ਮਤਲਬ ਸੀ ਨਾ, ਮਿਲ ਗਏ ਆ ਨਾ, ਬਸ ਆਪਣਾ ਕੰਮ ਕਰੋ।
ਜਿੰਨਾ ਚਿਰ ਤੇਰੀ ਮਾਂ ਜਿੰਦੀ ਆ ਨਾ, ਇਹ ਓਨਾ ਚਿਰ ਹੀ ਮਿਲਣੇ ਆ, ਮੁੜ ਕੇ ਉੱਥੋਂ ਕੀ ਮਿਲਣਾ ਵਾ?
ਆਹੋ, ਪੈਸੇ ਲਿਆ ਕੇ ਤੁਹਾਡੇ ਹੱਥ ਤੇ ਰੱਖ ਦਿੰਨੀ ਆ ਤੇ ਮਾਂ ਮੇਰੀ ਨੂੰ ਪਤਾ ਨਹੀਂ ਰੋਟੀ ਉਹਨੇ ਦੇਣੀ ਆ ਰਾਤ ਨੂੰ ਕਿ ਨਹੀਂ ਦੇਣੀ। ਤੁਹਾਨੂੰ ਪੈਸੇ ਨਾਲ ਹੀ ਮਤਲਬ ਆ, ਕਿਤੇ ਮਾਂ ਪਿਓ ਨਾਲ ਨਹੀਂ ਹੈਗਾ।
ਤੇ ਮਾਂ ਤੇਰੀ ਨੇ ਉਹਦੇ ਕਰੋੜਾਂ ਰੁਪਈਆ ਦੀ ਨਾਂ ਲਾਈ ਜਾਇਦਾਦ, ਉਦੋਂ ਠੀਕ ਸੀ, ਤੇ ਜੇ ਕੁੜੀ ਲੈ ਗਈ ਤਾਂ ਲੱਖ ਰੁਪਏ ਦਾ ਆਖਰ ਆ ਗਈ ਆ।
ਤੇ ਜਦੋਂ ਸਾਡੇ ਘਰ ਸਭ ਕੁਝ ਹੈਗਾ ਸੀ ਤਾਂ ਤੰਗੀ ਦੇਣ ਵਾਲੀ ਗੱਲ ਵਾ।
ਤੰਗੀ ਦੇਣ ਵਾਲੀ ਗੱਲ ਵਾ, ਜੇ ਤੂੰ ਨਾ ਨਾ ਲੈ ਕੇ ਆਉਂਦੀ ਤੇ ਉੱਥੇ ਰਹਿਣਾ ਸੀ ਤੂੰ, ਇਹ ਤੈਨੂੰ ਮੈਂ ਦੱਸਦਾ।
ਆਹੋ, ਮੇਰਾ ਘਰ ਤੇ ਬਣਨਾ ਹੀ ਨਹੀਂਗਾ। ਭਾਵੇਂ ਲੱਖ ਕਮਾਈ ਇੱਥੇ ਕੀਤੀ ਆ, ਕਿੰਨੇ ਕੰਮ ਕੀਤੇ ਆ। ਹਾਂ ਗੱਲ ਕਿਹਾ ਕਰੋ ਵੀ ਉੱਥੇ ਹੀ ਰਹਿਣਾ ਸੀਗਾ। ਉੱਥੇ ਕਿਹੜੀ ਗੱਲੋਂ ਰਹਿਣਾ ਸੀ? ਹੁਣ ਮੇਰਾ ਘਰ ਇਹ ਆ, ਉੱਥੇ ਤੇ ਮੈਂ ਪ੍ਰਾਹੁਣੇ ਵਾਂਗੂ ਜਾਣਾ ਵਾ। ਪਰ ਫੇਰ ਵੀ ਮੈਨੂੰ ਤੁਸੀਂ ਤੰਗੀ ਦਿੱਤੀ ਤੇ ਮੈਂ ਵੀਰ ਨੂੰ ਕਿਹਾ, ਉਹਨੇ ਵਿਚਾਰੇ ਨੇ ਨਾ ਇੱਕ ਵਾਰ ਨਾ ਨਹੀਂ ਕੀਤੀ, ਉਸੇ ਵੇਲੇ ਕਢਾ ਕੇ ਪੈਸੇ ਮੇਰੇ ਹੱਥ ਤੇ ਰੱਖੇ ਵੀ ਆ ਲੈ ਭੈਣ।
ਤੇ ਜਦੋਂ ਸਾਡਾ ਹਿੱਸਾ ਉੱਥੇ ਬਣਦਾ ਸੀ ਤੇ ਦੇਣੇ ਨਹੀਂ ਸੀ, ਅਹਿਸਾਨ ਕਰਨਾ ਸੀ।
ਕਾਹਦਾ ਹਿੱਸਾ ਬਣਦਾ ਸੀ? ਜੇ ਕੱਲ ਨੂੰ ਤੁਹਾਡੀ ਭੈਣ ਆਣ ਕੇ ਇੱਥੇ ਹਿੱਸਾ ਮੰਗੂ ਤਾਂ ਫਿਰ ਦਓਗੇ ਹਿੱਸਾ?
ਉਹ ਪਾਗਲ ਨਹੀਂ ਆ ਵੀ ਹਿੱਸਾ ਮੰਗੇ।
ਅੱਛਾ, ਆਪਣੀ ਭੈਣ ਵਾਰੀ ਆਹ ਗੱਲਾਂ ਆਉਂਦੀਆਂ ਵਾ ਵੀ ਉਹ ਪਾਗਲ ਨਹੀਂ ਆ, ਤੇ ਮੈਂ ਪਾਗਲ ਵਾਂ? ਮੈਨੂੰ ਘਲਾ ਦਿੰਦੇ ਜੇ, ਜਾ ਜੇ ਲੱਖ ਲੈ ਆ, ਜਾ ਫਲਾਣੀ ਚੀਜ਼ ਲੈ ਆ।
ਤੇ ਲਿਆਉਣੇ ਨਹੀਂ ਆ।
ਪਾਗਲ ਵਾਂ ਤਾਂ ਹੀ ਤੇ ਤੁਰ ਪੈਂਦੀ ਆ।
ਪਾਗਲ ਵਾ ਤੂੰ।
ਸਾਡਾ ਹਿੱਸਾ ਬਣਦਾ ਵਾ।
ਆ ਲੈ ਚੁੱਕ, ਜੇ ਨਹੀਂ ਤਾਂ ਉੱਥੇ ਦੇ ਆ ਉਹਨਾਂ ਦਾ।
ਇੰਨੇ ਔਖੇ ਹੋਣ ਦੀ ਲੋੜ ਨੀ ਗੀ, ਹੁਣ ਮੈਂ ਉਹਨਾਂ ਕੋਲ ਲੈ ਕੇ ਆਈ ਆ। ਆ ਫੜੋ ਪੈਸੇ, ਜੋ ਮਰਜ਼ੀ ਲੈ ਆਓ ਤੇ ਕੋਈ ਗੱਲ ਨਹੀਂ, ਵਰਤੋ। 6 ਮਹੀਨਿਆਂ ਨੂੰ ਝੋਨਾ ਆਊਗਾ ਨਾ, ਫੇਰ ਕਰ ਦਾਂਗੇ ਵਾਪਸ।
ਅੱਛਾ, 6 ਮਹੀਨਿਆਂ ਨੂੰ ਫੇਰ ਵਾਪਸ ਦੇਣੇ ਉਹਦੇ। ਆਹ ਨਾ ਦਿੱਤੇ, ਇਹ ਤੂੰ ਭੁੱਲ ਜਾ।
ਹਾਂ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਮੈਨੂੰ ਆਪਣੇ ਭਰਾ ਨਾਲ ਮਿਲਣ ਜੋਗੀ ਛੱਡਣਾ ਵਾ ਕਿ ਨਹੀਂ ਛੱਡਣਾ? ਮੈਂ ਅੱਧੀ ਜ਼ਬਾਨ ਨਾਲ ਕਿਹਾ ਵਾ, ਉਹਨੇ ਆਪਣੇ ਘਰ ਭਾਵੇਂ ਕਪੱਤ ਪਾਇਆ, ਭਾਵੇਂ ਜੋ ਮਰਜ਼ੀ ਕੀਤਾ, ਮੇਰੀ ਉਹਨੇ ਗੱਲ ਮੋੜੀ ਨੀ ਗੀ, ਉਸੇ ਵੇਲੇ ਪੈਸੇ ਦਿੱਤੇ ਆ। ਤੇ ਜੇ ਮੈਂ ਐਰਕਾ ਨਾ ਮੋੜੂੰਗੀ ਤਾਂ ਗਾਂਹ ਕੋਈ ਚੀਜ਼ ਮੈਨੂੰ ਦਊਗਾ ਉਹ?
ਉਹ ਕਦੀ ਤੇਰੀ ਲੋਹੜੀ ਨਹੀਂ ਕਿ ਵਰਤ ਨਹੀਂ, ਲੱਖ ਰੁਪਈਆ ਲੈ ਆਈ ਆ ਤੇ ਸੁਣਾਉਣ ਲੱਗ ਪਈ ਆ, ਤੇ ਅੱਗੇ ਤੋਂ ਦਊਗਾ ਕਿ ਨਹੀਂ? ਕੋਈ ਵੜਿਆ ਤੇਰੇ ਘਰ ਕਦੀ?
ਨਹੀਂ, ਦਿਨਾਂ ਵਾਰਾਂ ਤੇ ਆਉਂਦੇ ਤੇ ਹੈਗੇ ਆ, ਹੋਰ ਕੀ ਕਰਨ? ਸਭ ਕੁਝ ਢੋ ਕੇ ਤੁਹਾਡੇ ਘਰ ਹੀ ਨਾ ਸੁੱਟ ਦੇਣ ਵੀ ਤੁਸੀਂ ਵਰਤ ਲਓ।
ਸੁੱਟ ਦੇਣਾ ਇੱਥੇ।
ਉਹ ਕਿ ਗੁਰਦੁਆਰੇ ਜਾ ਕੇ ਬਹਿ ਜਾਂਦੇ ਆ।
ਲੱਖ ਰੁਪਈਆ ਤੇ ਲੈ ਆਈ ਆ, 100 ਤੂੰ ਗੱਲ ਸੁਣਾਤੀ ਆ।
ਕੋਈ ਗੱਲ ਨਹੀਂ, ਕੱਲ ਨੂੰ ਆਪਣੀ ਭੈਣ ਮੰਗੂਗੀ ਨਾ, ਫੇਰ ਮੈਂ ਵੇਖੂੰਗੀ ਦਿੰਦੇ ਜੇ ਕਿ ਕੀ ਕਰਦੇ।
ਉਹ ਕੋਈ ਨਹੀਂ, ਮੰਗੂਗੀ ਤੇ ਦੇ ਦਾਂਗੇ।
ਦੇ ਦਾਂਗੇ।
ਅਸੀਂ ਲੁੱਟੇ ਨਹੀਂ ਏਡੇ।
ਜੇ ਲੁੱਟੇ ਨਹੀਂ ਆ, ਫੇਰ ਮੰਗਦੇ ਕਿਉਂ ਫਿਰਦੇ ਜੇ?
ਉਹ ਇਹ ਤਾਂ ਮੈਂ ਪਰਖਿਆ ਹੀ ਆ, ਭਲਾ ਕੀ ਕਰਦੀ ਆ।
ਤੇ ਜੇ ਪਰਖਿਆ ਸੀ ਤਾਂ ਉਹਨਾਂ ਦੇ ਤੇ, ਤੇ ਹੁਣ ਉਸੇ ਜ਼ਬਾਨ ਨਾਲ ਕਹਿਣ ਡਏ ਮੋੜਨੇ ਨੀ ਗੇ।
ਉਹ ਵੇਖਾਂਗੇ, ਮੋੜਨੇ ਨਹੀਂ ਆ, ਪਹਿਲਾਂ ਤੈਨੂੰ ਮੈਂ ਦੱਸਦਾ ਵੀ ਮੋੜਨੇ ਆ ਕਿ ਨਹੀਂ ਮੋੜਨੇ ਉਹਨਾਂ ਦੇ।
ਹਾਂ ਤਾਂ ਨਾ ਛੱਡ ਦੋ, ਹੁਣ ਮੁੰਡਾ ਜਵਾਨ ਹੋਇਆ ਵਾ,
ਤੇ ਮੁੰਡੇ ਦੀ ਜਾਇਦਾਦ ਬਣਾਉਣ ਡਿਆ?
ਮੁੰਡੇ ਦੀ ਬਣਾਉਣ ਡਏ ਜੇ ਨਾ, ਕੱਲ ਨੂੰ ਕੋਈ ਦਿਨ ਵਾਰ ਕੀਤਾ ਨਾ, ਫੇਰ ਨੱਕ ਕਿੱਥੇ ਦਵਾਂਗੇ ਜੇ ਉਹ ਨਾ ਆਏ ਤੇ, ਵੀ ਭੈਣ ਤੂੰ ਤਾਂ ਸਾਰੀ ਉਮਰ ਸਾਨੂੰ ਹੀ ਖਾ ਛੱਡਿਆ।
ਨਾ ਆਉਣਗੇ ਤੇ ਅੱਜ ਕੱਲ ਨਕਲੀ ਮਾਮੇ ਮਿਲ ਜਾਂਦੇ ਆ।
ਚੰਗਾ, ਇਹੋ ਹੀ ਮਨ ਚ ਰੱਖਿਓ, ਨਕਲੀ ਮਿਲ ਜਾਂਦੇ ਆ। ਤੁਹਾਡੇ ਵਾਸਤੇ ਨਕਲੀ ਮਿਲ ਜਾਂਦੇ ਹੋਣਗੇ, ਪਰ ਮੇਰੇ ਵਾਸਤੇ ਨਹੀਂ ਮਿਲਦੇ।
ਉਹ
ਜੇ ਆਪਣੇ ਭੈਣ ਭਰਾਵਾਂ ਨਾਲ ਠੰਡ ਪੈਂਦੀ, ਆਪਣਿਆਂ ਨਾਲ ਪੈਂਦੀ ਆ।
ਜ਼ਬਾਨ ਚਲਾਉਣ ਡਈ ਆ ਕਿਦਾਂ, ਰੋਟੀ ਪਾਣੀ ਦਾ ਨਹੀਂ ਪੁੱਛਿਆ ਵੀ ਰੋਟੀ ਪਾਣੀ ਖਾਣੀ ਆ, ਤੇ ਹੋਰ ਡਹਿ ਪਈ ਆ ਲੱਖ ਰੁਪਈਆ ਫੜਾ ਕੇ। ਇਹ ਤਾਂ ਨਾ ਹੁਣ ਪੁੱਤ ਵਾਪਸ ਗਿਆ, ਇਹ ਤਾਂ ਹੁਣ ਰਹੂਗਾ ਘਰੇ ਹੀ।
ਇਹ ਬੰਦੇ ਦਾ ਵੀ ਕੋਈ ਹਾਲ ਨਹੀਂਗਾ, ਜੇ ਪੈਸੇ ਲਿਆਤੇ ਆ ਤਾਂ ਵੀ ਔਖਾ, ਇਹ ਉਹਨਾਂ ਦੇ ਵਾਪਸ ਨਹੀਂ ਕਰਨੇ। ਆਹੋ, ਮੈਨੂੰ ਕਾਹਨੂੰ ਮਿਲਣ ਵਰਤਣ ਜੋਗੀ ਛੱਡਣਾ ਵਾ, ਭਰਜਾਈ ਮੇਰੀ ਤਾਂ ਅੱਗੇ ਬਥੇਰੀ ਵੱਧ ਵਾ।
ਤੁਸੀਂ ਕੀ ਇਕੱਲੇ ਬੈਠੇ ਗੱਲਾਂ ਕਰੀ ਜਾਣ ਡੇ ਜੇ?
ਪੁੱਤ, ਗੱਲਾਂ ਮੈਂ ਕੀ ਕਰਨੀਆਂ ਵਾ, ਕੁਝ ਨਾ ਪੁੱਛ ਤੂੰ ਮੇਰਾ ਹਾਲ।
ਕੀ ਹੋਇਆ?
ਪਹਿਲਾਂ ਤੇ ਆਂਦੇ ਸੀ ਕਿ ਲੱਖ ਰੁਪਈਆ ਲੈ ਕੇ ਆਏਂਗੀ, ਫੇਰ ਜਾਨ ਸੌਖੀ ਹੋਣੀ ਆ। ਅੱਛਾ। ਹੁਣ ਤੇਰੇ ਸਾਹਮਣੇ ਲੱਖ ਵੀ ਲਿਆਤਾ ਵਾ। ਹੁਣ ਦੂਜੇ ਪਾਸੇ ਹੋ ਗਏ। ਇਹ ਲੱਖ ਮੋੜੂੰਗਾ ਤੇ ਫੇਰ ਹੀ ਆ ਨਾ। ਮੈਂ ਕਿਹਾ ਚੱਲ ਕੋਈ ਨਹੀਂ, 6 ਮਹੀਨੇ ਵਰਤ ਲਓ।
ਉਹ ਆਹ ਗੱਲਾਂ ਤੇ ਬਾਪੂ ਨੇ ਮੇਰੇ ਨਾਲ ਬੜੇ ਟਾਈਮ ਦੀਆਂ ਕਰਤੀਆਂ ਸੀ ਕਿ ਪੈਸੇ ਪੂਸੇ ਮੋੜਨੇ, ਇੱਕ ਵਾਰੀ ਹੱਥ ਆ ਲੈਣ ਦੇ ਮੇਰੇ।
ਕੀ ਆਂਦੇ ਸੀ? ਤੇ ਤੂੰ ਮੈਨੂੰ ਦੱਸਦਾ ਤੇ ਸਹੀ, ਤੂੰ ਵੀ ਨਹੀਂ ਮੈਨੂੰ ਦੱਸਿਆ।
ਉਹ ਮੈਂ ਕੀ ਦੱਸਣਾ ਸੀ ਤੁਹਾਨੂੰ?
ਕਿਉਂ?
ਆਪਣੇ ਘਰ ਫੇਰ ਕਪੱਤ ਪੈ ਜਾਣਾ ਸੀ।
ਤੇ ਹੁਣ ਨਹੀਂ ਪੈਣਾ ਜੇ ਨਾ ਵਾਪਸ ਕੀਤੇ ਤੇ? ਫੇਰ ਤੂੰ ਆਪ ਸਿਆਣਾ ਵਾ, ਅਸੀਂ ਉੱਥੇ ਕਿੱਦਾਂ ਵੜਾਂਗੇ?
ਉਹ ਅਜੇ 6-7 ਮਹੀਨੇ, ਚੱਲ ਵੱਧ ਤੋਂ ਵੱਧ 1.5 ਸਾਲ ਲੱਗ ਜੂ, ਸਾਲ ਲੱਗ ਜੂ, ਕੋਈ ਨਹੀਂ, ਮੋੜੇ ਜਾਣਗੇ।
ਪੁੱਤ, ਇਹ ਗੱਲ ਨਹੀਂ ਨਾ, ਹੁਣ ਮੈਂ 6 ਮਹੀਨਿਆਂ ਦਾ ਕਰਕੇ ਲੈ ਕੇ ਆਈ ਆ ਵੀ ਕੋਈ ਗੱਲ ਨਹੀਂ, ਝੋਨੇ ਦੇ ਪੈਸੇ ਆਉਣਗੇ ਤੇ ਵਾਪਸ ਕਰ ਦਾਂਗੇ। ਜੇ ਮੰਨ ਲਾ ਨਾ ਵਾਪਸ ਕੀਤੇ ਤੇ ਮਾਮੀ ਤੇਰੀ ਨੇ ਤਾਂ ਗੱਲਾਂ ਕਰਨੀਆਂ ਵਾ, ਉਹਨੇ ਤਾਂ ਗੱਲਾਂ ਜਿਹੜੀਆਂ ਕਰਨੀਆਂ ਕਰਨੀਆਂ।
ਤੇ ਜਾਂਦੇ ਜਾਂਦੇ ਮਿਲੀ ਮਾਮੀ ਕਿ ਨਹੀਂ?
ਮਾਮੀ ਕਿੱਥੇ ਮਿਲੀ ਸੀ? ਤੈਨੂੰ ਮੈਂ ਕੀ ਦੱਸਾਂ, ਮਾਮੇ ਤੇਰੇ ਨੇ ਚੋਰੀ ਪੈਸੇ ਕਢਾ ਕੇ ਨਾ ਮੈਨੂੰ ਫੜਾ ਤੇ। ਪਤਾ ਨਹੀਂ, ਸਗਾਤ ਨੂੰ ਪਤਾ ਤੇ ਲੱਗ ਹੀ ਗਿਆ ਸੀਗਾ, ਕਾਪੀ ਨਹੀਂ ਸੀ ਦਿੰਦੀ, ਲੜੀ ਬੋਲੀ ਬੜਾ।
ਚੋਰੀ ਦਿੱਤੇ ਆ?
ਅੱਛਾ। ਮੈਂ ਬਾਹਰ ਸੁਣਦੀ ਹਾਂ, ਪਰ ਮੈਂ ਨਹੀਂ ਕੋਈ। ਮੈਂ ਕਿਹਾ ਵੀ ਜੇ ਹੁਣ ਨਾ ਖੜੇ ਤੇ ਤੇਰੇ ਪਿਓ ਨੇ ਮੈਨੂੰ ਘਰ ਨਹੀਂ ਵੜਨ ਦੇਣਾ। ਹਾਂ। ਤੇ ਉਹਨੇ ਵਿਚਾਰੇ ਨੇ ਲਿਆ ਕੇ ਪੈਸੇ ਮੈਨੂੰ ਫੜਾਏ ਵੀ ਪਾ ਆਪਣੀ ਕਿੱਟ ਦੇ ਵਿੱਚ, ਚੱਲ ਤੈਨੂੰ ਮੈਂ ਬੱਸੇ ਚੜਾਵਾਂ, ਅੱਵਲ ਤੇ ਪਿੰਡ ਹੀ ਛੱਡ ਆਉਣਾ। ਮੈਂ ਕਿਹਾ ਤੂੰ ਪਿੰਡ ਨਾ ਮੈਨੂੰ ਛੱਡਣ ਜਾ, ਤੇਰੇ ਹੁੰਦਿਆਂ ਫੇਰ ਇਹਨੇ ਕੋਈ ਗੱਲ ਕਰਤੀ ਤੇਰੇ ਪਿਓ ਨੇ ਤੇ ਫੇਰ ਚੰਗੇ ਨਹੀਂ ਲੱਗੀਦਾ। ਫੇਰ ਵਿਚਾਰਾ ਮੈਨੂੰ ਬੱਸੇ ਚੜਾ ਗਿਆ ਤੇ ਬੱਸੇ ਬੈਠੀ ਤੇ ਮੈਂ ਆਣ ਕੇ ਇੱਥੇ ਉਤਰ ਗਈ, ਤੇ ਹੁਣ ਫੇਰ ਔਖਾ ਹੋਣ ਡਿਆ ਵਾ।
ਉਹ ਮੰਮੀ, ਬਹੁਤੀ ਫਿਕਰ ਨਾ ਕਰੋ, ਪੈਸੇ ਦਾ ਕੀ ਆ, ਲੱਖ ਰੁਪਈਆ, ਕੋਈ ਨਹੀਂ, ਬਾਪੂ ਨੂੰ ਮੈਂ ਸਮਝਾਉਂਗਾ ਕਿਤੇ ਬਹਿ ਕੇ, ਠੀਕ ਆ? ਤੇ ਕੋਈ ਨਹੀਂ, ਦੇ ਦਾਂਗੇ ਪੈਸੇ ਉਹਨਾਂ ਦੇ।
ਆਹੋ, ਬਾਪੂ ਨੇ ਨਾ ਤੇਰੇ ਆਖਿਆਂ ਸਮਝ ਜਾਣਾ ਵਾ, ਉਹ ਸਮਝਣ ਵਾਲਾ ਨੀ ਗਾ ਹੈਗਾ। ਮੈਨੂੰ ਹੁਣ ਇਹਦੀ ਨੀਤ ਦਾ ਪਤਾ ਲੱਗ ਗਿਆ ਵਾ, ਇਹਨੇ ਵਾਪਸ ਨੀ ਗੇ ਕਰਨੇ ਪੈਸੇ। ਤੇ ਵੇਖੀਂ ਸਹੀ, ਤੇਰੀ ਨਾਨੀ ਨੂੰ ਰੋਟੀ ਵੀ ਨੀ ਉੱਥੇ ਮਿਲਣੀ, ਤੇ ਭਾਵੇਂ ਧੱਕੇ ਮਾਰ ਕੇ ਓਦਾਂ ਬਾਹਰ ਕੱਢੇ ਵੀ ਚੱਲ
ਰੋਟੀ ਕਿਉਂ ਨਹੀਂ ਮਿਲਣੀ? ਐਡੀ ਕਿਹਦੀ ਜੁਰਤ ਵਾ ਉੱਥੇ?
ਉਹਨੇ ਆਪਣੇ ਹੱਥ ਵਢਾ ਤੇ ਆ ਨਾ, ਪੈਲੀ ਬੰਨਾ ਨਾਂ ਕਰਤਾ ਵਾ, ਤੇ ਪਿਓ ਤੇਰਾ ਵੀ ਘੜੀ ਘੜੀ ਇਹੋ ਹੀ ਮਿਹਣੇ ਮਾਰਦਾ ਵਾ, ਉਹਨੂੰ ਕਰੋੜਾਂ ਦੀ ਜਾਇਦਾਦ ਦੇਤੀ ਆ, ਤੈਨੂੰ ਲੱਖ ਦੇਤਾ ਤੇ ਆਖਰ ਆ ਗਈ ਆ, ਹੁਣ ਪੁੱਤਾਂ ਦਾ ਹੀ ਹੱਕ ਬਣਦਾ ਵਾ।
ਜੇ ਮਾਤਾ ਮੇਰੀ ਭੈਣ ਇਦਾਂ ਹੁੰਦੀ ਤੇ ਫਿਰ?
ਮੈਂ ਤੇ ਤੇਰੇ ਪਿਓ ਨੂੰ ਵੀ ਇਹ ਗੱਲ ਸਮਝਾਈ ਆ ਵੀ ਜੇ ਤੇਰੀ ਭੂਆ ਆਣ ਕੇ ਇੱਥੇ ਹਿੱਸਾ ਮੰਗੂਗੀ ਵੀ ਮੈਨੂੰ ਵੀ ਹਿੱਸਾ ਚਾਹੀਦਾ ਤੇ ਫੇਰ ਕੀ ਕਰੇਂਗਾ?
ਆਹ। ਉਹੀ ਤੇ ਗੱਲ ਵਾ। ਹਜੇ ਜੇ ਫੁੱਫੜ ਆ ਗਿਆ ਨਾ ਕਿ ਮੈਨੂੰ ਪੈਲੀ ਚਾਹੀਦੀ ਹੈ ਫਿਰ?
ਇਹ ਉਹ ਮੈਂ ਤਾਂ ਨਹੀਂ ਚੰਗਾ ਆਵੇ, ਫੇਰ ਇਹਨੂੰ ਹੋਸ਼ ਆਉਣੀ ਆ, ਓਨਾ ਚਿਰ ਨਹੀਂ ਆਉਣੀ ਇਹਨੂੰ ਵੀ।
ਉਹ ਤਾਂ ਵੀ ਆਪਣੇ ਹੱਥੋਂ ਹੀ ਜਾਣੀ ਹੈ ਪੈਲੀ, ਇਹਨੂੰ ਨਹੀਂ ਪਤਾ ਲੱਗਦਾ ਪਿਓ ਨੂੰ।
ਇਹਨੂੰ ਨਹੀਂ ਪਤਾ ਲੱਗਦਾ, ਇਹ ਨਾ ਕਿਸੇ ਦੇ ਢਿੱਡ ਚੋਂ ਹੀ ਨਾ ਬੁਰਕੀ ਕੱਢਣ ਵਾਲਾ ਵਾ। ਜਦੋਂ ਆਪਣੇ ਚੋਂ ਨਿਕਲੀ ਪਤਾ ਤੇ ਫੇਰ ਲੱਗਣਾ ਵਾ।
ਸਹੀ ਗੱਲ ਆ। ਚਲੋ ਕੋਈ ਨਹੀਂ, ਬਹੁਤੀ ਟੈਨਸ਼ਨ ਨਾ ਲਓ, ਹਜੇ ਤੇ 6-7 ਮਹੀਨੇ ਬਾਅਦ ਵੇਖਾਂਗੇ ਹੁਣ।
ਚੱਲ ਕੀ ਖਾਣਾ ਵਾ ਦੱਸ ਮੈਨੂੰ, ਮੈਂ ਸਬਜ਼ੀ ਬਣਾਵਾਂ ਹੁਣ।
ਉਹ ਮੈਂ ਖਾ ਆਇਆ ਸੀ ਅੱਡੇ ਤੋਂ।
ਚੱਲ ਰਾਤ ਨੂੰ ਤੇ ਰੋਟੀ ਖਾਣੀ ਆ ਨਾ।
ਕੋਈ ਨਹੀਂ, ਜੋ ਬਣਾਇਆ ਰੋਟੀਆਂ ਲਾ ਦਿਓ ਦੋ ਕੁ।
ਚੱਲ ਠੀਕ ਵਾ। ਇਹਦੇ ਨਾਲ ਤਾਂ ਮੁੰਡਾ ਸਿਆਣਾ ਵਾ, ਉਹਨੂੰ ਸਮਝਿਆ ਕਿ ਏਦਾਂ ਨਹੀਂ ਕਰੀਦਾ, ਪਰ ਨਾ ਇਹਨੂੰ ਤਾਂ ਮਾਸਾ ਜਿੰਨੀ ਨਹੀਂ, ਪੈਸੇ ਨਾਲ ਹੀ ਮਤਲਬ ਵਾ। ਲੱਖ ਲੈ ਆ, 50,000 ਲੈ ਆ, ਇੰਨਾ ਲੈ ਆ, ਓਨਾ ਲੈ ਆ, ਪੈਸਿਆਂ ਨਾਲ ਗੱਲਾਂ ਕਰਨੀਆਂ ਵਾ। ਜਿੱਥੇ ਭੈਣ ਭਰਾਵਾਂ ਖਲੋਣਾ ਨਾ, ਉੱਥੇ ਭੈਣ ਭਰਾਵਾਂ ਨਹੀਂ ਖਲੋਣਾ।